ਦੇਰ ਰਾਤ ਹੁਸ਼ਿਆਰਪੁਰ 'ਚ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ ਮੁਹੱਲਾ ਰਿਸ਼ੀਨਗਰ ਦੇ ਰਹਿਣ ਵਾਲੇ ਇੱਕ ਅਠਾਰਾਂ ਸਾਲਾਂ ਦੇ ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਦਿੱਤਿਆ ਠਾਕੁਰ ਉਰਫ ਅਭੀ ਪੁੱਤਰ ਕੇਵਲ ਠਾਕੁਰ ਵਜੋਂ ਹੋਈ ਹੈ। ਇਸ ਹਾਦਸੇ ਵਿੱਚ ਵਰਨਾ ਗੱਡੀ ਅਤੇ ਐਕਟਿਵਾ ਦੇ ਬੁਰੀ ਤਰ੍ਹਾਂ ਨਾਲ ਪਰਖੱਚੇ ਉੱਡ ਗਏ ਤੇ ਵਾਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਦੇਰ ਰਾਤ ਕਰੀਬ ਦਸ ਵਜੇ ਵਾਪਰਿਆ, ਜਦੋਂ ਇੱਕ ਕਾਲੇ ਰੰਗ ਦੀ ਵਰਨਾ ਕਾਰ, ਜਿਸ ਨੂੰ ਕਿ ਨੌਜਵਾਨ ਅਦਿੱਤਿਆ ਠਾਕੁਰ ਚਲਾ ਰਿਹਾ ਸੀ, ਬਜਵਾੜਾ ਰੋਡ ਤਰਫੋਂ ਆ ਰਹੀ ਸੀ ਤੇ ਜਿਵੇਂ ਹੀ ਬੁੱਲਾਵਾੜੀ ਚੌਕ ਨਜ਼ਦੀਕ ਗੱਡੀ ਪਹੁੰਚੀ ਤਾਂ ਐਕਟਿਵਾ 'ਚ ਟਕਰਾਉਣ ਤੋਂ ਬਾਅਦ ਵਰਨਾ ਕਾਰ ਕਈ ਪਲਟੀਆਂ ਖਾ ਗਈ ਤੇ ਇਸ ਹਾਦਸੇ 'ਚ ਅਦਿੱਤਿਆ ਠਾਕੁਰ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਕਾਰ ਕਾਫੀ ਜ਼ਿਆਦਾ ਤੇਜ਼ ਗਤੀ ਨਾਲ ਆ ਰਹੀ ਸੀ ਤੇ ਬੇਕਾਬੂ ਹੋ ਕੇ ਐਕਟਿਵਾ ਨਾਲ ਜਾ ਟਕਰਾਈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਟੱਕਰ ਤੋਂ ਬਾਅਦ ਆਵਾਜ਼ ਇੰਨੀ ਜ਼ੋਰ ਨਾਲ ਆਈ ਕਿ ਲੋਕ ਵੀ ਆਪਣੇ ਘਰਾਂ ਤੇ ਦੁਕਾਨਾਂ 'ਚੋਂ ਬਾਹਰ ਆ ਗਏ। ਘਟਨਾ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਕੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਭਾਜੀ ਆਪਣਾ, ਕੀ ਹਾਦਸਾ ਹੋਇਆ ਜੀ ਇੱਥੇ?
ਹਾਂਜੀ, ਅਨਿਲ ਅਨਿਲ ਕੁਮਾਰ ਗੌਤਮ, ਮੈਂ ਇੱਥੇ ਕਸ਼ੱਤਰੀ ਗਿਆਨ ਭਵਨ 'ਚ ਰਹਿੰਦਾ।
ਜੀ ਭਾਜੀ।
ਤੇ ਅਸੀਂ ਰੋਟੀ ਖਾਂਦੇ ਪਏ ਸੀ ਅੰਦਰ, ਐਡੇ ਜ਼ੋਰ ਦੀ ਆਵਾਜ਼ ਆਈ ਹੈ, ਦੌੜ ਕੇ ਤਾਂ ਫਿਰ ਨਿਕਲਦੇ ਨਿਕਲਦੇ ਵੀ ਮੁੰਡਾ ਪਿੱਛੇ ਪੈ ਗਿਆ ਉੱਥੇ ਤੇ ਗੱਡੀ ਇੱਧਰ ਵੱਜ ਗਈ ਆ।
ਹੂੰ ਹੂੰ ਹੂੰ। ਤੇ ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਤੇ ਹੁਣੀ ਕੋਈ ਵੀਹ ਕੁ ਮਿੰਟ ਹੀ ਹੋਏ ਆ।
ਤੇ ਜਿਹੜਾ ਬੰਦਾ ਸੀਗਾ ਨਾਲ, ਕੀ ਬੰਦਾ ਹੋਰ ਵੀ ਹਿੱਟ ਹੋਇਆ ਕਿ ਇਕੱਲਾ ਗੱਡੀ ਵਾਲਾ ਹਿੱਟ ਹੋਇਆ ਜੀ?
ਅਸੀਂ ਗੱਡੀ ਵਾਲੇ ਦੇਖਿਆ, ਗੱਡੀ ਵਾਲਾ ਪਿਆ ਉੱਥੇ, ਉਹੀ ਚੱਕਿਆ ਅਸੀਂ।
ਅੱਛਾ, ਤੁਸੀਂ ਚੱਕਿਆ ਜੀ ਫਿਰ ਤੇ ਪਹੁੰਚਾਇਆ ਜੀ ਉਹਨੂੰ ਹਸਪਤਾਲ?
ਹਾਂਜੀ, ਉਹ ਭੇਜਿਆ ਤੇ ਥ੍ਰੀ ਵੀਲਰ 'ਚ ਰੱਖ ਕੇ ਭੇਜਿਆ ਉਹਨੂੰ।
ਤੇ ਕੀ ਠੀਕ ਆ ਬੰਦਾ ਉਹ?
ਹਾਂਜੀ,
ਕੋਈ ਪਛਾਣ ਹੋਈ ਜੀ ਕਿੱਥੇ ਦਾ ਬੰਦਾ ਸੀਗਾ?
ਪਛਾਣ ਉਹ ਜਿਹੜਾ ਦੇਖਿਆ ਕਹਿੰਦੇ ਰਿਸ਼ੀ ਨਗਰ ਦੇ ਆ।
ਅੱਛਾ ਜੀ।
ਹਾਂਜੀ,
ਤੇ ਕੀ ਉਹਦੇ ਘਰ ਦੇ ਜਾਂ ਕਿ ਹੋਰ ਉਹਦੇ ਕੋਈ ਨਾਲ ਦਾ ਆਇਆ ਸੱਜਣ ਮਿੱਤਰ ਕਿਹਦਾ ਆਇਆ ਹੋਵੇ ਜੀ ਪਤਾ?
ਇਹ ਆਏ ਤੁਹਾਡੇ ਪਿੱਛੇ ਹੈਗੇ ਖੜੇ ਬਾਈ।
ਬੰਦਾ ਠੀਕ ਹੈ ਜੀ
ਬੰਦਾ ਕਹਿੰਦੇ ਨਹੀਂ ਠੀਕ ਹੈਗਾ।
ਆਪਣਾ? ਕਿੱਥੋਂ ਦੇ ਰਹਿਣ ਵਾਲੇ ਜੀ ਆਪਾਂ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਤੇ ਆਪਾਂ ਸਲਾਂਬਾ ਸ਼ਾਂਤੀ ਨਗਰ ਰਹਿਣ ਵਾਲੇ ਹਾਂ ਜੀ।
ਜੀ ਭਾਜੀ, ਇੱਥੇ ਜਦੋਂ ਹਾਦਸਾ ਤੁਸੀਂ ਮੌਕੇ ਤੇ ਸੀਗੇ ਜੀ?
ਹਾਂਜੀ, ਆਪਾਂ ਅੰਦਰ ਕਟਿੰਗ ਕਰਵਾ ਰਹੇ ਸੀਗਾ ਮੈਂ, ਐਕਟਿਵਾ ਮੇਰੀ ਹੈ ਤੇ ਅਸੀਂ ਯਕਦਮ ਧਮਾਕਾ ਸੁਣ ਕੇ ਬਾਹਰ ਆਏ ਤੇ ਉਹ ਤੋਂ ਬਾਅਦ ਬੰਦਾ ਆਪਾਂ ਚੱਕ ਕੇ ਛੇਤੀ ਹਸਪਤਾਲ ਭੇਜਿਆ ਤੇ ਉਹ ਤੋਂ ਬਾਅਦ ਫਿਰ ਪੁਲਿਸ ਨੂੰ ਕਾਲ ਕੀਤੀ।
ਤੇ ਤੁਹਾਡਾ ਅ, ਜਦੋਂ ਸਕੂਟਰ ਜਦੋਂ ਇਹਦਾ ਦੁਰਘਟਨਾ ਚ ਆਇਆ ਹੈਗਾ ਨਾਲ, ਤੁਸੀਂ ਬਾਹਰ ਸੀਗੇ ਜਾਂ ਅੰਦਰ ਸੀਗੇ?
ਅਸੀਂ ਅੰਦਰ, ਇਹ ਬਾਹਰ ਐਕਟਿਵਾ ਲਾ ਕੇ ਗਿਆ, ਮੈਂ ਅੰਦਰ ਕਟਿੰਗ ਕਰਵਾ ਰਿਹਾ ਸੀਗਾ ਤੇ ਬਾਹਰ ਧਮਾਕਾ ਸੁਣਦੇ ਸਾਰ ਹੀ ਆਪਾਂ ਬਾਹਰ ਆ ਗਏ ਤੇ ਦੇਖਿਆ ਡਰਾਈਵਰ ਜ਼ਖਮੀ ਸੀ ਤੇ ਉਹਨੂੰ ਜਲਦ ਤੋਂ ਜਲਦ ਤੇ ਹਸਪਤਾਲ ਭੇਜ ਦਿੱਤਾ।
ਤੇ ਕਿੱਦਾਂ ਉਹਦੀ ਹਾਲਤ ਕਿੱਦਾਂ, ਠੀਕ ਹੈ ਜੀ ਉਹਦੀ?
ਇਹ ਹਾਲਤ ਤਾਂ ਹੁਣ ਪਤਾ ਕਰਕੇ ਹੀ ਅਸੀਂ ਪੁੱਛਿਆ ਜੀ।
ਤੇ ਕਿਹਨਾਂ ਨੇ ਚੱਕ ਕੇ ਪਾਇਆ ਜੀ ਉਹਨੂੰ ਰਿਕਸ਼ਾ ਦੇ ਵਿੱਚ?
ਇਹ ਅਸੀਂ ਪਾਇਆ ਜੀ, ਸਾਰੇ ਇੱਥੇ ਹੋਰ ਵੀ ਸੀਗੇ ਉਹ ਗੁਆਂਢ ਦੇ ਲੋਕ।
ਸਰ, ਕੀ ਨਾਮ ਹੈ ਜੀ ਆਪਣਾ? ਇਹ ਜਿਹੜਾ ਹਾਦਸਾ ਹੋਇਆ ਸੀ, ਕੀ ਹੋ- ਲੱਗਦਾ ਕੀ ਵਜ੍ਹਾ ਹੋਏਗੀ?
ਗੁਰਦਿਆਲ ਸਿੰਘ ਮੇਰਾ ਨਾਮ ਹੈ, ਐਸਏ ਗੁਰਦਿਆਲ ਸਿੰਘ। ਮੌਕੇ ਤੇ ਪਹੁੰਚੇ ਸਰ। ਐਕਸੀਡੈਂਟ ਹੋਇਆ ਸੀ ਸਾਡੇ ਤੋਂ ਪਹਿਲਾਂ ਸਰ। ਅਚਾਨਕ ਆਏ ਤੋਂ ਸੀਰੀਅਸ ਜ਼ਿਆਦਾ ਪਲਟੀਆਂ ਖਾ ਗਈ ਗੱਡੀ ਜੀ।
ਕੋਈ ਸਭ ਜਾਣਕਾਰੀ ਮਿਲੀ ਜੀ ਮ੍ਰਿਤਕ ਜਿਹੜਾ ਸੀਗਾ ਕੌਣ ਸੀਗਾ ਜੀ ਇਹ?
ਅੱਜ ਪਤਾ ਨਹੀਂ ਲੱਗਾ ਜੀ, ਰਿਸ਼ੀਕੇਸ਼ ਦਾ ਦੱਸ ਰਿਹਾ ਜੀ।
ਕੋਈ ਇੱਥੇ ਕੋਈ ਸੀਸੀਟੀਵੀ ਵਗੈਰਾ ਲੱਗਾ ਹੋਇਆ ਸੀ ਜਾਂ ਉਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਾ ਹੋਵੇ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰਕੇ ਰਿਪੋਰਟ ਦੇਵਾਂਗੇ ਜੀ।
ਅ, ਕੀ ਲੱਗਦਾ ਜੀ ਕਿ ਹਾਦਸੇ ਦੀ ਵਜ੍ਹਾ ਕੀ ਹੋਈ ਹੋਗੀ?
ਸਰ, ਅਚਾਨਕ ਗੱਡੀ ਸੰਭਾਲ ਨਹੀਂ ਹੋਈ ਜੀ।
ਕਿ ਹੋਰ ਵੀ ਸਰ ਇਹਦੇ ਵਿੱਚ ਜ਼ਖਮੀ ਹੋਏ ਦੀ ਸੂਚਨਾ ਮਿਲੀ ਜੀ?
ਐਕਟਿਵਾ ਸਰ, ਐਕਟਿਵਾ ਦੇ ਐਕਟਿਵਾ ਦੇ ਵਿੱਚ ਵੀ ਹੋਇਆ, ਐਕਟਿਵਾ ਵੀ ਇਕੱਠੀ ਹੋ ਗਈ ਜੀ। ਉਹ ਤਾਂ ਜਿਹੜਾ ਬੰਦਾ ਸੀਗਾ ਜੀ, ਉਹ ਲੂਨ ਦੇ ਵਿੱਚ ਬੈਠਾ ਸੀਗਾ ਜੀ, ਉਹ ਕੰਮ ਕਰਾਉਂਦਾ ਸੀ। ਬਾਅਦ ਵਿੱਚ ਐਕਟਿਵਾ ਚ ਵੱਜ ਕੇ ਗਾਹਾਂ ਖੰਭੇ 'ਚ ਵੱਜੀ।
ਤੇ ਇਸ ਟਾਈਮ ਉਹਦੇ ਕੋਈ ਹੋਰ ਕੋਈ ਪਰਿਜਨਾਂ ਦਾ ਕੋਈ ਬਿਆਨ ਜਾਂ ਕੁਝ ਹੋਰ ਹੋਇਆ ਜੀ?
ਉਸ ਟਾਈਮ ਉਹ ਡਿਊਟੀ ਅਫਸਰ ਬੁਲਾ ਰਹੇ ਨੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.